ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਚੈਨਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ Akali Dal ਦੇ ਸਾਬਕਾ ਮਾਲ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ, ਜਿਨ੍ਹਾਂ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਹੋਇਆ ਹੈ, ਵੱਖ-ਵੱਖ ਅਕਾਲੀ ਲੀਡਰਾਂ ਦੇ ਵੱਲੋਂ ਜੋ ਆਪਣੇ ਬਿਆਨ ਦਿੱਤੇ ਜਾ ਰਹੇ ਨੇ, ਪਰ ਇੱਕ ਐਸਾ ਲੀਡਰ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਦਾ ਅਤੀ ਨਜ਼ਦੀਕ ਸਾਥੀ ਸੀ ਔਰ ਬਿਕਰਮਜੀਤ ਸਿੰਘ ਮਜੀਠੀਆ ਦੇ ਹਲਕੇ ਦੇ ਵਿੱਚ ਰਹਿਣ ਵਾਲਾ ਸੀ, ਮਾਝੇ ਦਾ ਜਰਨੈਲ ਉਸ ਨੂੰ ਵੀ ਹੁਣ ਕਿਹਾ ਜਾਂਦਾ ਹੈ ਮਜੀਠੀਆ ਤੋਂ ਬਾਅਦ, ਉਸ ਦੇ ਵੱਲੋਂ ਅਜੇ ਤੱਕ ਕੋਈ ਵੀ ਬਿਆਨ ਨਹੀਂ ਸਾਹਮਣੇ ਆਇਆ, ਜਿਹਨੂੰ Akali Dal ਨੇ ਦਸ ਸਾਲ ਲਈ ਪਾਰਟੀ ਚੋਂ ਬਾਹਰ ਕੱਢਿਆ ਹੋਇਆ, ਸਰਦਾਰ ਵਿਰਸਾ ਸਿੰਘ ਵਲਟੋਹਾ। ਵਿਰਸਾ ਸਿੰਘ ਵਲਟੋਹਾ ਦਾ ਬਿਕਰਮਜੀਤ ਸਿੰਘ ਮਜੀਠੀਆ ਦੇ ਹੱਕ ਵਿੱਚ ਨਾ ਤਾਂ ਬਿਆਨ ਆਇਆ ਹੈ ਤੇ ਨਾ ਹੀ ਉਹਨਾਂ ਦੇ ਉਲਟ ਵਿੱਚ ਆਇਆ ਹੈ। ਜਦੋਂ ਕਿ ਬੀਬੀ ਜਗੀਰ ਕੌਰ ਨੇ ਕੱਲ੍ਹ ਇੱਕ ਇੰਟਰਵਿਊ ਚੈਨਲ ਦੇ ਵਿੱਚ ਆਪਣਾ ਜਿਹੜਾ ਬਿਆਨ ਦਿੱਤੇ ਸੀਗੇ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਅਸੀਂ ਸਾਰੇ ਸਮਝਾਉਂਦੇ ਸੀ ਕਿ ਮਜੀਠੀਆ ਸਾਹਿਬ, ਜਦੋਂ ਤੁਹਾਡੀ ਗੱਡੀਆਂ ਦੇ ਵਿੱਚ ਹੋਰ ਪੰਜ ਸੱਤ ਗੱਡੀਆਂ ਚੱਲਦੀਆਂ ਨੇ, ਉਹਨਾਂ ਦੇ ਨਾਲ ਲਾਲ ਬੱਤੀਆਂ ਲੱਗੀਆਂ ਹੁੰਦੀਆਂ ਨੇ, ਅਜਿਹਾ ਨਹੀਂ ਹੋਣਾ ਚਾਹੀਦਾ। ਪਰ ਉਸ ਸਮੇਂ ਮਜੀਠੀਆ ਸਾਹਿਬ ਨੇ ਕੋਈ ਪਰਵਾਹ ਨਹੀਂ ਕੀਤੀ। ਮਜੀਠੀਆ ਸਾਹਿਬ ਨੂੰ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਸ਼ਿਕਾਇਤਾਂ ਪਹੁੰਚੀਆਂ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਵੀ ਮਜੀਠੀਆ ਦੇ ਬਾਰੇ ਪੁੱਛਿਆ ਸੀ, ਜਿਹੜਾ ਕਿ ਨਸ਼ਾ ਤਸਕਰੀ ਦੇ ਉੱਪਰ ਇਲਜ਼ਾਮ ਲੱਗੇ ਸੀ ਮਜੀਠੀਆ ਦੇ ਉੱਪਰ, ਜਦੋਂ ਕਿ ਜਗਦੀਸ਼ ਭੋਲਾ ਜਿਹੜੇ ਕਿ ਸਾਬਕਾ ਡੀਐਸਪੀ ਸੀ ਔਰ ਉਹਨਾਂ ਨੇ ਜਦੋਂ ਬਿਕਰਮ ਮਜੀਠੀਆ ਦਾ ਨਾਮ ਲਿੱਤਾ ਸੀ ਤਾਂ ਉਸ ਵਕਤ Akali Dal ਦੀ ਪੂਰੀ ਸਰਕਾਰ ਔਰ ਲੀਡਰਸ਼ਿਪ ਨੇ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੱਕ ਕਿਹਾ ਸੀ ਕਿ ਆਪਣੀ ਸਰਕਾਰ ਦੇ ਵਿੱਚ ਆਪਣਾ ਜਿਹੜਾ ਆਪਣਾ ਵੱਡਾ ਮੰਤਰੀ ਬਿਕਰਮ ਮਜੀਠੀਆ ਦਾ ਨਾਮ ਆਉਂਦਾ ਨਸ਼ੇ ਵਿੱਚ, ਇਸ ਨੂੰ ਕੰਟਰੋਲ ਕੀਤਾ ਜਾਵੇ। ਸੋ ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਉਹ ਇਸ ਦੇ ਉੱਪਰ ਚੁੱਪ ਹੋ ਜਾਂਦੇ ਨੇ, ਕਿਉਂਕਿ ਹਰਸਿਮਰਤ ਕੌਰ ਬਾਦਲ ਆਪਣੇ ਭਰਾ ਦੇ ਇਸ ਲੱਗੇ ਇਲਜ਼ਾਮ ਨੂੰ ਇਨਗੋਰ ਇਗਨੋਰ ਕਰ ਰਹੀ ਸੀ। ਉਹ ਕਹਿੰਦੀ ਸੀ ਕਿ ਲੋਕ ਬੋਲਦੇ ਹੀ ਹੁੰਦੇ ਨੇ। ਸੋ ਬਿਕਰਮਜੀਤ ਸਿੰਘ ਮਜੀਠੀਆ ਇੱਕ ਬਹੁਤ ਵੱਡਾ ਜਿਹੜਾ ਕਿ ਨਾਮ ਬਣ ਗਿਆ ਸੀ ਮਾਝੇ ਦੇ ਵਿੱਚ, ਜਦੋਂ ਕਿ ਮਾਝੇ ਦੇ ਵਿੱਚੋਂ ਹੀ ਜਿਹੜੇ ਸ਼੍ਰੋਮਣੀ Akali Dal ਦੇ ਜਿਹੜੇ ਖੁਰਾਕ ਸਪਲਾਈ ਮੰਤਰੀ ਰਹੇ ਸੀ ਜਿਹੜੇ ਪੱਟੀ ਹਲਕੇ ਤੋਂ, ਉਹਨਾਂ ਨੇ ਵੀ ਇਸੇ ਗੱਲ ਨੂੰ ਲੈ ਕੇ Akali Dal ਦੇ ਵਿੱਚ ਜਾ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੋਲੇ ਗੱਲ ਕੀਤੀ ਸੀ ਕਿ ਅੱਜ ਬਦਨਾਮੀ ਹੋ ਰਹੀ Akali Dal ਦੀ, ਪਰ ਉਸ ਸਮੇਂ ਕੋਈ ਗੌਰ ਨਹੀਂ ਕੀਤਾ ਗਿਆ। ਸੋ ਹੁਣ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਕੋਈ ਬਿਆਨ ਨਾ ਦਿੱਤਾ ਜਾਣਾ, ਕੋਈ ਮੀਡੀਆ ਵਿੱਚ ਆ ਕੇ ਜਾਂ ਮਜੀਠੀਆ ਦੇ ਹੱਕ ਵਿੱਚ ਬੋਲਣਾ, ਨਾ ਮਜੀਠੀਆ ਦੇ ਜਿਹੜਾ ਉਲਟ ਬੋਲਣਾ, ਇਹ ਬਹੁਤ ਵੱਡੀ ਚਰਚਾ ਕਿ ਇਹ ਕੀ ਕਾਰਨ ਹੈ, ਜਦੋਂ ਕਿ ਬਾਕੀ ਸਾਰੇ ਲੀਡਰ ਜਿਹੜੇ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਖੜ੍ਹੇ ਨੇ, ਬਿਕਰਮਜੀਤ ਸਿੰਘ ਮਜੀਠੀਆ ਦੇ ਹੱਕ ਵਿੱਚ ਖੜ੍ਹੇ ਨੇ, ਵੀ ਉਹਨਾਂ ਦੇ ਉੱਪਰ ਬਦਲੇ ਦੀ ਭਾਵਨਾ ਦੇ ਨਾਲ ਜਿਹੜਾ ਇਹ ਕੇਸ ਦਰਜ ਕੀਤਾ ਹੋਇਆ ਹੈ, ਬਦਲਾਖੋਰੀ ਦੀ ਕਾਰਨ ਉਹਨਾਂ ਨੂੰ ਜਿਹੜਾ ਕਿ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਡਰਾਇਆ ਜਾ ਰਿਹਾ, ਪਰ ਵਿਰਸਾ ਸਿੰਘ ਵਲਟੋਹਾ ਖੁੱਲ੍ਹ ਕੇ ਨਹੀਂ ਸਾਹਮਣੇ ਆ ਰਹੇ। ਵਿਰਸਾ ਸਿੰਘ ਵਲਟੋਹਾ ਦਾ ਨਾ ਬਿਆਨ ਆਉਣਾ ਇਹ ਬਹੁਤ ਵੱਡੀਆਂ ਸ਼ੰਕਾਵਾਂ ਖੜ੍ਹੀਆਂ ਕਰਦਾ ਕਿ ਵਿਰਸਾ ਸਿੰਘ ਵਲਟੋਹਾ ਦਾ ਹੱਥ ਵੀ ਕਿਤੇ ਬਿਕਰਮਜੀਤ ਸਿੰਘ ਮਜੀਠੀਆ ਨਾਲ ਮਿਲਿਆ ਹੋਇਆ ਸੀ, ਜਾਂ ਬਿਕਰਮਜੀਤ ਸਿੰਘ ਮਜੀਠੀਆ ਨੇ ਵਿਰਸਾ ਸਿੰਘ ਵਲਟੋਹਾ ਦੀ ਮਾਝੇ ਦੇ ਵਿੱਚ ਬਿਲਕੁਲ ਛੁੱਟੀ ਕਰਵਾ ਦਿੱਤੀ ਸੀ, ਜਿਸ ਕਾਰਨ ਇਹ ਖਫਾ ਸੀ ਵਿਰਸਾ ਸਿੰਘ ਵਲਟੋਹਾ Akali Dal ਤੋਂ। ਜਦੋਂ ਕਿ Lok ਸਭਾ ਚੋਣਾਂ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਦਿੱਤੀ ਗਈ ਤਾਂ ਉਸ ਸਮੇਂ ਵੀ ਮਜੀਠੀਆ ਨੇ ਜਿਹੜਾ ਇਸ ਦਾ ਵਿਰੋਧ ਜ਼ਰੂਰ ਕੀਤਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਹਮਣੇ ਵਲਟੋਹਾ ਨੂੰ ਨਹੀਂ ਉਤਾਰਨਾ ਚਾਹੀਦਾ Akali Dal ਨੂੰ। ਹੁਣ ਇਸੇ ਕਰਕੇ ਵਲਟੋਹਾ ਜੀ ਚੁੱਪ ਨੇ ਜਾਂ ਵਲਟੋਹਾ ਜੀ ਆਉਣ ਵਾਲੇ ਦਿਨਾਂ ਵਿੱਚ ਕੋਈ ਬਿਆਨ ਦੇਣਗੇ, ਇਹ ਤਾਂ ਹੁਣ ਬਹੁਤ ਵੱਡਾ ਜਿਹੜਾ ਕਿ ਬੁਝਾਰਤ ਬਣੀ ਹੋਈ ਹੈ। ਪਰ ਬਿਕਰਮਜੀਤ ਸਿੰਘ ਮਜੀਠੀਆ ਜਿਨ੍ਹਾਂ ਦੇ ਉੱਪਰ ਡਰੱਗ ਮਾਮਲੇ ਦਾ ਜਦੋਂ ਕੇਸ ਦਰਜ ਹੁੰਦਾ ਹੈ, ਡਰੱਗ ਮਾਮਲੇ ਨਾਲ ਨਾਮ ਜੁੜਦਾ ਹੈ, ਭਾਵੇਂ ਖੁਦ ਡਰੱਗ ਉਹਨਾਂ ਨੇ ਨਹੀਂ ਵੇਚੀ ਪਰ ਉਹ ਡਰੱਗ ਵੇਚਣ ਵਾਲਿਆਂ ਦੀ ਸਰਪ੍ਰਸਤੀ ਕਰਦੇ ਰਹੇ ਨੇ। ਜੋ ਲਾਲ ਬੱਤੀਆਂ ਲੱਗੀਆਂ ਹੁੰਦੀਆਂ ਸੀ, ਉੱਥੋਂ ਦੇ ਚੇਅਰਮੈਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਾਂ ਉੱਥੋਂ ਦੇ ਜਿਹੜੇ ਕਿ ਉਹਨਾਂ ਦੇ ਪੀਏ ਹੁੰਦੇ ਸੀ, ਉਹ ਲਾਲ ਬੱਤੀਆਂ ਲਾ ਕੇ ਫਿਲਮ ਮੰਤਰੀਆਂ ਵਾਲੀ ਲੈਂਦੇ ਸੀ ਔਰ ਮੰਤਰੀ ਵਾਲੀ ਫਿਲਮ ਹੋਣ ਦੇ ਨਾਤੇ ਜਿਹੜੀ ਕਿ ਪੁਲਿਸ ਉਹਨਾਂ ਨੂੰ ਰੋਕ ਨਹੀਂ ਸਕਦੀ ਸੀ। ਜਦੋਂ ਕਿ ਉਹਨਾਂ ਦੇ ਜਿਹੜੇ ਪੀਏ ਤਲਬੀਰ ਸਿੰਘ ਗਿੱਲ, ਉਹ ਤਾਂ ਅੰਮ੍ਰਿਤਸਰ ਮਜੀਠਾ ਦੇ ਵਿੱਚ ਉਹਨਾਂ ਦਾ ਇੰਨਾ ਪ੍ਰਭਾਵ ਸੀ ਕਿ ਥਾਣੇਦਾਰ ਜਦੋਂ ਉਹ ਕਿਤੇ ਜਾਂਦੇ ਸੀ ਤਾਂ ਉਹ ਪੁਲਿਸ ਵਾਲੇ, ਉਹ ਡੀਸੀ, ਏਡੀਸੀ ਸਾਰੇ ਖੜ੍ਹ ਉੱਠ ਕੇ ਖੜ੍ਹੇ ਹੋ ਜਾਂਦੇ ਸੀ ਔਰ ਤਲਬੀਰ ਸਿੰਘ ਗਿੱਲ ਆਪਣੇ ਜਿਹੜਾ ਹੁਕਮ ਦੇ ਨਾਲ ਸਾਰੇ ਕੰਮ ਕਰਾਉਂਦੇ ਸੀ। ਉਹਨਾਂ ਦੀ ਗੱਡੀ ਦੇ ਉੱਪਰ ਬੱਤੀ ਜਿਹੜੀ ਲੱਗੀ ਹੁੰਦੀ ਸੀ। ਜਦੋਂ ਔਖਾ ਸਮਾਂ ਆਇਆ ਤਾਂ ਤਲਬੀਰ ਸਿੰਘ ਗਿੱਲ ਛੱਡ ਕੇ ਆਪ ਹੀ ਸ਼ਾਮਲ ਹੋ ਗਏ, ਜਦੋਂ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਉਹਨਾਂ ਨੂੰ ਬਹੁਤ ਵੱਡਾ ਜਿਹੜਾ ਕਿ ਚਿਹਰਾ ਬਣਾਇਆ ਸੀ ਆਪਣੇ ਹਲਕੇ ਦੇ ਵਿੱਚ। ਇਹ ਬੀਬੀ ਜੀ ਜਗੀਰ ਕੌਰ ਨੇ ਕੱਲ੍ਹ ਜੋ ਵੱਡੇ ਖੁਲਾਸੇ ਕੀਤੇ ਨੇ ਇੱਕ ਇੰਟਰਵਿਊ ਦੌਰਾਨ, ਉਹਨਾਂ ਨੇ ਕਿਹਾ ਕਿ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਪਹਿਲੀ ਵਾਰ ਸਿਆਸਤ ਵਿੱਚ ਆਏ ਤਾਂ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਸੀ, ਉਹਨਾਂ ਨੂੰ ਇਸ ਬਾਰੇ ਕੁਝ ਵੀ ਨੌਲੇਜ ਨਹੀਂ ਸੀ। ਪਰ ਜਦੋਂ ਦੋ ਹਜ਼ਾਰ ਸੱਤ ਤੋਂ ਬਾਅਦ ਉਹ ਮੰਤਰੀ ਬਣਦੇ ਨੇ, ਫਿਰ ਹੌਲੀ ਹੌਲੀ ਉਹਨਾਂ ਦਾ ਜਿਹੜਾ ਸਿਆਸਤ ਦੇ ਵਿੱਚ ਇਹ ਆਪਣਾ ਤਜਰਬਾ ਹੁੰਦਾ ਹੈ ਕਿ ਪੈਸਾ ਕਿਵੇਂ ਕਮਾਇਆ ਜਾਂਦਾ। ਫਿਰ ਉਹਨਾਂ ਨੇ ਪੈਸੇ ਕਮਾਉਣ ਦੀ ਲਾਲਸਾ ਜਿਹੜੀ ਉਹਨਾਂ ਦੇ ਅੰਦਰ ਜਾਗਦੀ ਔਰ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਸਾਥੀ ਸੀ ਉਹਨਾਂ ਨੇ ਇਹ ਸਰਾ ਸਰਾਸਰ ਜਿਹੜਾ ਕਿ ਮਾਈਨਿੰਗ ਮਾਫੀਆ ਔਰ ਨਸ਼ੇ ਦੇ ਵਿੱਚ ਇਹ ਪੈਸਾ ਕਮਾਉਣਾ ਸ਼ੁਰੂ ਕੀਤਾ। ਔਰ ਉਹਨਾਂ ਨੇ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਵੀ Akali Dal ਮਾਈਨਿੰਗ ਮਾਫੀਆ ਚਲਾਉਣਾ ਚਾਹੁੰਦਾ ਸੀ, ਜੋ ਸੁਖਬੀਰ ਸਿੰਘ ਬਾਦਲ ਦੇ ਸੱਜੇ ਖੱਬੇ ਰਹਿਣ ਵਾਲੇ ਲੀਡਰ ਸੀ ਬਲਕੰਦੀ ਵਰਗੇ, ਉਹ ਆ ਕੇ ਇੱਥੇ ਮਾਈਨਿੰਗ ਮਾਫੀਆ ਕਰਨਾ ਚਾਹੁੰਦੇ ਸੀ, ਪਰ ਮੈਂ ਉੱਥੇ ਮਾਈਨਿੰਗ ਮਾਫੀਆ ਨਹੀਂ ਹੋਣ ਦਿੱਤੀ, ਮੈਂ ਉੱਥੇ ਰੋਕ ਦਿੱਤਾ। ਜਦੋਂ ਕਿ ਮੈਨੂੰ ਖੁਦ ਹਿੱਸਾ ਦੇਣ ਵਾਸਤੇ ਤਿਆਰ ਸੀ, ਪਰ ਮੈਂ ਹਿੱਸਾ ਨਹੀਂ ਲਿਆ ਕਿ Akali Dal ਅਸੀਂ ਜਿੰਦਾ ਰੱਖਣਾ। Akali Dal ਦਾ ਅੱਜ ਜਿਹੜਾ ਹਸ਼ਰ ਹੋ ਗਿਆ, ਇਹ ਉਹਨਾਂ ਲੀਡਰਾਂ ਦੇ ਕਰਕੇ ਹੋਇਆ ਜਿਨ੍ਹਾਂ ਨੇ ਮਾਈਨਿੰਗ ਮਾਫੀਆ ਔਰ ਬਹੁਤ ਧੱਕੇਸ਼ਾਹੀਆਂ ਕੀਤੀਆਂ ਨੇ। ਅੱਜ Akali Dal ਦਾ ਜਿਹੜਾ ਇਹ ਹਸ਼ਰ ਕਰ ਦਿੱਤਾ ਹੈ। ਸੋ ਇਸ ਨੂੰ ਲੈ ਕੇ ਹੁਣ ਵਿਰਸਾ ਸਿੰਘ ਵਲਟੋਹਾ ਆਪਣਾ ਕਦੋਂ ਬਿਆਨ ਦਿੰਦੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਕੁਝ ਨਾ ਕੁਝ ਵੱਡਾ ਕੁਝ ਬਿਆਨ ਆਵੇਗਾ ਜੋ Akali Dal ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ।